ਦੇ ਅਸਤੀਫੇ ਦੀ ਮੰਗ ਕਰਦੇ ਹਾਂ। ਅਮਿਤ ਸ਼ਾਹ ਨੂੰ ਮੰਤਰੀ ਮੰਡਲ ਤੋਂ ਬਰਖਾਸਤ ਕਰਨ ਦੀ ਮੰਗ ਕੀਤੀ ਗਈ ਹੈ।
ਵੱਲੋਂ ਬਾਬਾ ਸਾਹਿਬ ਭੀਮ ਰਾਓ Ambedkar ਜੀ, ਜਿਹੜੇ ਕਿ ਸਾਡੇ ਸੰਵਿਧਾਨ ਦੇ ਆਰਕੀਟੈਕਟ ਹੈ ਔਰ ਜਿਸ ਸੰਵਿਧਾਨ ਦੇ ਤਹਿਤ ਸਾਨੂੰ ਲੋਕਤੰਤਰ ਦੀ ਤਾਕਤ ਮਿਲੀ, ਜਿਨ੍ਹਾਂ ਨੇ ਉਸ ਸਮੇਂ ਦੇ ਵਿੱਚ ਸੰਵਿਧਾਨ ਨੂੰ ਆਪਣੀ ਕਾਬਲੀਅਤ ਤੇ ਆਪਣੀ ਮਿਹਨਤ ਨਾਲ ਇਸ ਦੇਸ਼ ਨੂੰ ਸੰਵਿਧਾਨ ਆਜ਼ਾਦੀ ਤੋਂ ਬਾਅਦ ਦਿੱਤਾ, ਉਸ ਦੀ ਕਿਸ ਤਰੀਕੇ ਨਾਲ ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ ਮਜ਼ਾਕ ਉਡਾਇਆ ਗਿਆ। ਔਰ ਆਪਾਂ ਸਭ ਨੂੰ ਪਤਾ, ਮੈਂ ਦੁਬਾਰਾ ਇੱਕ ਵਾਰ ਤੁਹਾਡੇ ਮੀਡੀਆ ਦੇ ਰਾਹੀਂ ਆਪਣੇ ਇਸ ਇਲਾਕੇ ਦੀ ਸੰਗਤ ਦੇ ਸਾਹਮਣੇ ਉਹ ਗੱਲ ਦੁਬਾਰਾ ਜ਼ਰੂਰ ਕਹਿਣਾ ਚਾਹੁੰਦਾ ਕਿ ਜਦੋਂ ਗ੍ਰਹਿ ਮੰਤਰੀ ਜੀ ਨੇ ਪਾਰਲੀਮੈਂਟ ਦੇ ਵਿੱਚ ਇਸ ਗੱਲ ਨੂੰ ਰੱਖਿਆ ਕਿ दूसरी पार्टी के लोग Ambedkar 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 की बात करते हैं, अगर वो इतनी बार भगवान का नाम लें तो शायद उनको भगवान भी मिल जाए। तो ये बड़ी शर्मनाक ਗੱਲ ਹੈ। ਔਰ ਕਾਂਗਰਸ ਪਾਰਟੀ ਔਰ ਮੈਂ ਕਾਂਗਰਸ ਪਾਰਟੀ ਦਾ ਇੱਕ ਵਰਕਰ ਔਰ ਇਸ ਇਲਾਕੇ ਦਾ ਨੁਮਾਇੰਦਾ, ਪਿਛਲੇ ਸਮੇਂ 'ਚ ਸੂਬੇ ਸਰਕਾਰ 'ਚ ਵਜ਼ੀਰ ਰਿਹਾ, ਇਸ ਇਲਾਕੇ ਦਾ ਨੁਮਾਇੰਦਾ ਰਿਹਾ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਔਰ ਅੱਜ ਕਾਂਗਰਸ ਪਾਰਟੀ ਦਾ ਕੋ ਟ੍ਰੈਜਰਰ ਦੇ ਰੂਪ ਵਿੱਚ ਮੈਂ ਪਾਰਟੀ ਦਾ ਕੰਮ ਕਰਦਾ। ਤਾਂ ਮੈਂ ਆਪਣੇ ਨਾਲ ਆਪਣੇ ਸਾਰੇ ਸਾਥੀਆਂ ਦੇ ਸਮੇਤ ਇਸ ਗੱਲ ਦੀ ਕੜੀ ਨਿੰਦਾ ਕਰਦਾ ਔਰ ਪੂਰੀ ਹਿੰਦੁਸਤਾਨ ਦੀ ਕਾਂਗਰਸ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਅਮਿਤ ਸ਼ਾਹ ਜੀ ਦੇ ਅਸਤੀਫੇ ਵਾਸਤੇ ਮੰਗ ਰੱਖੀ ਹੈ, ਉਹਨਾਂ ਨੂੰ ਕੈਬਨਿਟ ਚੋਂ ਬਰਖਾਸਤ ਕਰਨ ਦੀ ਮੰਗ ਰੱਖੀ ਹੈ। ਮੈਂ ਉਸ ਗੱਲ ਨੂੰ ਜ਼ੋਰਦਾਰ ਤਰੀਕੇ ਨਾਲ ਰੱਖਦਾ ਔਰ ਆਪਾਂ ਸਾਰੇ ਇਹ ਵੀ ਦੇਖ ਰਹੇ ਹਾਂ ਕਿ ਸਾਡੇ ਜਿਹੜੇ ਪ੍ਰਧਾਨ ਮੰਤਰੀ ਜੀ ਹੈ, ਉਹਨਾਂ ਨੇ ਉਸ ਦਿਨ ਤੋਂ ਇਸ ਗੱਲ ਦੇ ਉੱਪਰ ਚੁੱਪੀ ਰੱਖੀ ਹੈ। ਉਹਨਾਂ ਨੇ ਇਸ ਗੱਲ ਦੇ ਉੱਪਰ ਇੱਕ ਗੱਲ ਦੇ ਉੱਪਰ ਵੀ ਟਿੱਪਣੀ ਨਹੀਂ ਕੀਤੀ। ਔਰ ਇਸ ਤੋਂ ਇਲਾਵਾ ਆਪਾਂ ਸਾਰੇ ਇਹ ਵੀ ਸਮਝਦੇ ਹਾਂ ਕਿ ਜੀ ਜਦੋਂ ਲੋਕ ਸਭਾ ਦੀਆਂ ਚੋਣਾਂ ਆਈਆਂ, ਸਾਡੇ ਦੇਸ਼ ਦੇ ਨੌਜਵਾਨ ਲੀਡਰ ਰਾਹੁਲ ਗਾਂਧੀ ਜੀ ਨੇ ਸੰਵਿਧਾਨ ਦੀ ਕਿਤਾਬ ਲੈ ਕੇ ਪੂਰੇ ਦੇਸ਼ ਦੇ ਵਿੱਚ ਇਹ ਗੱਲ ਲੋਕਾਂ ਤੱਕ ਪਹੁੰਚਾਈ ਕਿ ਇਹ ਸੰਵਿਧਾਨ ਸਾਡਾ ਖਤਰੇ ਦੇ ਵਿੱਚ ਹੈ ਔਰ ਇਸ ਸੰਵਿਧਾਨ ਨੂੰ ਬਚਾਉਣ ਦੀ ਜ਼ਰੂਰਤ ਹੈ। ਤੇ ਅੱਜ ਆਰਐਸਐਸ ਦੀ ਕੀ ਆਈਡੀਓਲੋਜੀ ਹੈ, ਆਰਐਸਐਸ ਕੀ ਸੋਚਦੀ ਹੈ, ਇਹ ਗੱਲ ਬਿਲਕੁਲ ਖੁੱਲ੍ਹ ਕੇ ਸਾਡੇ ਸਭ ਦੇ ਸਾਹਮਣੇ ਆਈ ਹੈ ਔਰ ਇਹ ਗੱਲ ਦਰਸਾਉਂਦੀ ਹੈ ਕਿ ਬੀਜੇਪੀ ਸੰਵਿਧਾਨ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ ਔਰ ਜੇ ਸੰਵਿਧਾਨ ਕਮਜ਼ੋਰ ਹੁੰਦਾ ਹੈ ਤਾਂ ਆਪਣੇ ਆਪ ਲੋਕਤੰਤਰ ਕਮਜ਼ੋਰ ਹੋਊਗਾ। ਕਿਸ ਤਰੀਕੇ ਦੀ ਸੋਚ ਉਸ ਵੇਲੇ ਬਾਬਾ ਸਾਹਿਬ ਦੀ ਸੀ ਇਸ ਦੇਸ਼ ਦਾ ਸੰਵਿਧਾਨ ਬਣਾਉਣ ਵਾਸਤੇ, ਨਾ ਉਹਦੇ 'ਚ ਕੋਈ ਕਾਸਟਿਜ਼ਮ ਦੀ ਗੱਲ ਹੁੰਦੀ ਸੀ ਅਤੇ ਅੱਜ ਕਾਸਟ ਦੇ ਉੱਪਰ ਦੇਸ਼ ਨੂੰ ਵੰਡਣ ਦੀ ਗੱਲ ਹੋ ਜਾਂਦੀ ਹੈ। ਇਸ ਕਰਕੇ ਅੱਜ ਜ਼ੋਰਦਾਰ ਤਰੀਕੇ ਨਾਲ ਕਾਂਗਰਸ ਪਾਰਟੀ ਗ੍ਰਹਿ ਮੰਤਰੀ ਦੀ ਕੈਬਨਿਟ ਚੋਂ ਬਰਖਾਸਤ ਦੀ ਮੰਗ ਕਰਦੀ ਹੈ। ਪਾਰਲੀਮੈਂਟ ਦੇ ਵਿੱਚ ਜੋ ਉਹਨਾਂ ਨੇ ਬੋਲਿਆ, ਉਸ ਗੱਲ ਦੀ ਅਮਿਤ ਸ਼ਾਹ ਜੀ ਮਾਫੀ ਮੰਗਣ, ਤਾਂ ਕਿ ਜੋ ਇਹ ਬਾਬਾ ਸਾਹਿਬ ਭੀਮ ਰਾਓ Ambedkar ਜੀ ਬਾਰੇ ਗੱਲ ਹੋਈ ਹੈ, ਇਹ ਬੜੀ ਸ਼ਰਮਨਾਕ ਗੱਲ ਹੈ, ਜਿਹਦੇ ਚ ਬੀਜੇਪੀ ਦੀ ਆਈਡੀਓਲੋਜੀ ਵੀ ਬਾਹਰ ਆਂਦੀ ਹੈ। ਔਰ ਇੱਕ ਪਾਸੇ ਤੁਸੀਂ ਸੰਵਿਧਾਨ ਦੇ 75ਵੀਂ ਵਰ੍ਹੇਗੰਢ ਬਣਾਉਂਦੇ ਹੋ ਤੇ 75ਵੀਂ ਵਰ੍ਹੇਗੰਢ ਬਣਾਉਣ ਤੋਂ ਬਾਅਦ ਤੁਸੀਂ ਉਸੇ ਸਪੀਚ ਦੇ ਵਿੱਚ ਤੁਸੀਂ ਉਹਨਾਂ ਦਾ ਅਪਮਾਨ ਕਰਦੇ ਹੋ, ਇਹ ਆਪਣੇ ਆਪ ਵਿੱਚ ਬੜੀ ਨਿੰਦਾਯੋਗ ਗੱਲ ਹੈ। ਔਰ ਮੈਂ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਅੱਜ ਸੰਗਰੂਰ ਦੇ ਵਿੱਚ ਇਹ ਗੱਲ ਪੱਤਰਕਾਰ ਭਰਾਵਾਂ ਦੇ ਰਾਹੀਂ ਜਾਂ ਤੁਹਾਡੇ ਚੈਨਲਸ ਦੇ ਰਾਹੀਂ ਲੋਕਾਂ ਤੱਕ ਗੱਲ ਕਰ ਰਿਹਾ। ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਆਉਣ ਵਾਲੀ 24 ਤਰੀਕ ਨੂੰ ਸੰਗਰੂਰ ਦੇ Ambedkar ਨਗਰ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ Ambedkar ਜੀ ਦਾ ਸਟੈਚੂ ਲੱਗਿਆ, ਉੱਥੋਂ 10 ਵਜੇ ਅਸੀਂ ਆਪਣਾ ਮਾਰਚ ਸ਼ੁਰੂ ਕਰਾਂਗੇ, ਰੋਸ ਪ੍ਰਦਰਸ਼ਨ ਸ਼ੁਰੂ ਕਰਾਂਗੇ, ਜਿਹਦਾ ਮੈਮੋਰੈਂਡਮ ਡੀਸੀ ਸੰਗਰੂਰ ਦੇ ਕੋਲ ਜਾ ਕੇ ਦੇਣਾ, ਤਾਂ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਉਸ ਦਿਨ ਇਹ ਮਾਰਚ, ਰੋਸ ਮਾਰਚ ਕਾਂਗਰਸ ਪਾਰਟੀ ਵੱਲੋਂ ਕੀਤਾ ਜਾ ਰਿਹਾ ਹੈ। ਉਸ ਰੋਸ ਮਾਰਚ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ Ambedkar ਜੀ ਦੀ ਸੋਚ ਨੂੰ ਪਹਿਰਾ ਦੇਣ ਵਾਲੇ ਸਾਰੇ ਸਾਥੀ ਉਹਦੇ 'ਚ ਹਿੱਸਾ ਲੈਣਗੇ। ਔਰ ਜ਼ਿਆਦਾ ਤੋਂ ਜ਼ਿਆਦਾ ਲੋਕ ਜਿਹੜੇ ਮੇਰੇ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਮੇਰੀ ਗੱਲ ਨੂੰ ਸੁਣ ਰਹੇ ਹੈ, ਮੈਂ ਉਹ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਵੱਧ ਚੜ੍ਹ ਕੇ 24 ਤਰੀਕ ਨੂੰ ਸਵੇਰੇ 10 ਵਜੇ Ambedkar ਨਗਰ ਸੰਗਰੂਰ, ਜਿੱਥੇ ਬਾਬਾ ਸਾਹਿਬ ਦਾ ਸਟੈਚੂ ਲੱਗਿਆ, ਆਪਾਂ ਉੱਥੇ ਤੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਕੇ ਫਿਰ ਸਾਰੇ ਮੈਮੋਰੈਂਡਮ ਦੇਣ ਵਾਸਤੇ ਡੀਸੀ ਸੰਗਰੂਰ ਦੇ ਦਫ਼ਤਰ ਜਾਵਾਂਗੇ। ਔਰ ਡੀਸੀ ਸਾਰੇ ਜ਼ਿਲ੍ਹਿਆਂ ਦੇ, ਪੂਰੇ ਹਿੰਦੁਸਤਾਨ ਦੇ ਜ਼ਿਲ੍ਹਿਆਂ ਦੇ ਡੀਸੀਐਸ ਕੋਲੇ ਮੈਮੋਰੈਂਡਮ ਦੇਵਾਂਗੇ ਔਰ ਮੈਮੋਰੈਂਡਮ ਦੇ ਕੇ ਉਹ ਮੈਮੋਰੈਂਡਮ ਰਾਸ਼ਟਰਪਤੀ ਜੀ ਤੱਕ ਜਾਊਗਾ, ਤਾਂ ਕਿ ਅਮਿਤ ਸ਼ਾਹ ਜੀ ਨੂੰ ਹਿੰਦੁਸਤਾਨ ਦੀ ਕੈਬਨਿਟ ਚੋਂ ਬਰਖਾਸਤ ਕੀਤਾ ਜਾਵੇ ਔਰ ਉਹ ਪਾਰਲੀਮੈਂਟ ਦੇ ਵਿੱਚ ਔਰ ਲੋਕਾਂ ਦੇ ਵਿੱਚ ਇਸ ਗੱਲ ਦੀ ਮਾਫੀ ਮੰਗਣ ਕਿ ਉਹਨਾਂ ਨੇ ਬਾਬਾ ਸਾਹਿਬ ਭੀਮ ਰਾਓ Ambedkar, ਜਿਨ੍ਹਾਂ ਨੇ ਸਾਡਾ ਸੰਵਿਧਾਨ ਲਿਖਿਆ ਔਰ ਜਿਨ੍ਹਾਂ ਦੇ ਸੰਵਿਧਾਨ ਲਿਖਣ ਦੀ ਤਾਕਤ ਦੇ ਤਹਿਤ ਸਾਨੂੰ ਲੋਕਤੰਤਰ ਦੇ ਤਹਿਤ ਸਾਨੂੰ ਸਾਰਿਆਂ ਨੂੰ ਆ ਕੇ ਆਪਣੀ ਆਪਣੀ ਜ਼ਿੰਮੇਵਾਰੀ ਕਰਨ ਦਾ ਮੌਕਾ ਮਿਲਿਆ। ਤੋ ਇਹ ਗੱਲਾਂ ਕਹਿਣ ਵਾਸਤੇ ਮੈਂ ਤੁਹਾਡੇ ਕੋਲ ਅੱਜ ਇਹ ਪ੍ਰੈਸ ਕਾਨਫਰੰਸ ਰੱਖੀ ਹੈ। ਤੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਕਿਸੇ ਭਰਾ ਦਾ ਕਿਸੇ ਦਾ ਕੋਈ ਸਵਾਲ ਹੋਵੇ ਇਸ ਮੁੱਦੇ ਦੇ ਉੱਪਰ।